So I really appreciate it to the Amritsar Rural Police and especially Jandiala Police Station and the senior officer of Harchand sir. So thank you guys, really, really from the soul of my heart.
30 ਤਰੀਕ ਨੂੰ ਇੱਕ ਰਸ਼ੀਅਨ ਲੜਕਾ ਸੀ ਜਿਸ ਦਾ ਨਾਮ ਵੈਲੈਂਟਾਈਨ ਸੀਗਾ। ਉਹ ਸਾਈਕਲ ਤੇ ਰਾਈਡ ਕਰਕੇ ਜਲੰਧਰ ਤੋਂ ਅੰਮ੍ਰਿਤਸਰ ਨੂੰ ਆ ਰਿਹਾ ਸੀਗਾ। ਜਦ ਉਹ ਮੱਲੀਆਂ ਲਾਗੇ ਪਹੁੰਚਿਆ ਤਾਂ ਜੀਟੀ ਰੋਡ ਦੇ ਕੰਢੇ ਤੇ ਖੜ ਕੇ ਤੇ ਉਹਨੇ ਦਵਾਈ ਖਾਣੀ ਸੀ ਤੇ ਉੱਥੇ ਰੁਕ ਗਿਆ ਤੇ ਦੋ ਬੰਦੇ ਪਿੱਛੋਂ ਜਿਹੜੇ ਸੀ ਮੂੰਹ ਬੰਨ੍ਹ ਕੇ ਮੋਟਰਸਾਈਕਲ ਤੇ ਆਏ ਸੀਗੇ ਤੇ ਉਹਨਾਂ ਨੇ ਇਹਦੇ ਕੋਲੋਂ ਇੱਕ ਜਿਹੜਾ ਕੈਰੀ ਬੈਗ ਹੁੰਦਾ ਵਾ ਉਹ ਸਨੈਚ ਕਰ ਲਿਆ ਤੇ ਉਸ ਕੈਰੀ ਬੈਗ ਦੇ ਵਿੱਚ ਜਿਹੜਾ ਵਾ ਇਹ ਵੈਲੈਂਟਾਈਨ ਦੇ ਦੱਸਣ ਅਨੁਸਾਰ ਇੱਕ ਇਹਦਾ ਰਸ਼ੀਅਨ ਪਾਸਪੋਰਟ ਸੀਗਾ, ਇਸ ਤੋਂ ਇਲਾਵਾ ਇਹਦਾ ਇੱਕ ਮੋਬਾਈਲ ਸੀਗਾ, 2000 ਰੁਪਇਆ ਸੀਗਾ ਤੇ 192 ਡਾਲਰ ਸੀ। ਜਦੋਂ ਸਾਨੂੰ ਇਹਨੇ ਇਹ ਇਨਸੀਡੈਂਟ ਰਿਪੋਰਟ ਕੀਤਾ, ਤੁਰੰਤ ਮੈਂ ਤੇ ਮੇਰੀ ਜਿਹੜੀ ਪਾਰਟੀ ਆ, ਅਸੀਂ ਇਹਦੇ ਨਾਲ ਜਾ ਕੇ ਮੌਕਾ ਮੁਲਾਹਜ਼ਾ ਕਰਕੇ ਤੇ ਅਸੀਂ FIR lodge ਕਰਕੇ 52 ਨੰਬਰ ਮੁਕੱਦਮਾ ਦਰਜ ਕਰਕੇ ਤੇ ਅਸੀਂ ਤੁਰੰਤ ਇਹਦੀ ਜਿਹੜੀ ਤਫਤੀਸ਼ ਸ਼ੁਰੂ ਕੀਤੀ। CCTV footage ਦੀ ਸਹਾਇਤਾ ਦੇ ਨਾਲ ਅਸੀਂ ਕੱਲ੍ਹ ਜਿਹੜਾ ਵਾ ਦੋਵੇਂ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰ ਲਿਆ। ਵਾਰਦਾਤ ਦੇ ਵਿੱਚ ਵਰਤਿਆ ਮੋਟਰਸਾਈਕਲ ਵੀ ਬਰਾਮਦ ਕਰ ਲਿਆ ਵਾ। ਇੱਕ ਦਾ ਨਾਮ ਹੈਗਾ ਚੰਦ ਪੁੱਤਰ ਬਾਦੋ ਸਿੰਘ ਵਾਸੀ ਰਈਆ ਤੇ ਨਿਸ਼ਾਨ ਪੁੱਤਰ ਕਪੂਰ ਸਿੰਘ ਵਾਸੀ ਰਈਆ। ਇਹ ਦੋਵੇਂ ਜਿਹੜੇ ਆ ਨਸ਼ਾ ਕਰਨ ਦੇ ਆਦੀ ਆ, ਇਹ ਨਸ਼ੇ ਦੀ ਪੂਰਤੀ ਲਈ ਇਹ ਲੁੱਟਾਂ ਖੋਹਾਂ ਕਰਦੇ ਆ ਤੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਤੇ ਕੱਲ੍ਹ ਨੂੰ ਪੇਸ਼ ਕਰਕੇ ਤੇ ਇਹਨਾਂ ਦਾ ਰਿਮਾਂਡ ਲੈ ਕੇ ਤੇ ਜਿਹੜਾ ਮੁਕੱਦਮੇ ਦੀ ਬਾਕੀ ਤਫਤੀਸ਼ ਹੈ ਰਿਕਵਰੀ ਕਰਕੇ ਉਹ ਅਸੀਂ ਸਜ਼ਾ ਦੇ ਅੰਜਾਮ ਤੱਕ ਪਹੁੰਚਾਵਾਂਗੇ। ਰਸ਼ੀਅਨ ਲੜਕਾ ਸੀਗਾ, ਉਹਦਾ ਸਮਾਨ ਉਹਨੂੰ ਵਾਪਸ ਕੀਤਾ ਜਾਵੇਗਾ।